ਸੋ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ। ਪਠਾਨਕੋਟ ਦੇ ਦੁਕਾਨਦਾਰਾਂ ਨਾਲ ਖਾਸ ਗੱਲਬਾਤ ਹੋਈ ਹੈ। ਕੇਂਦਰ ਦੇ ਵੱਲੋਂ ਲਿਆਂਦੇ ਬਜਟ ਦੀ ਦੁਕਾਨਦਾਰਾਂ ਨੇ ਸ਼ਲਾਘਾ ਕੀਤੀ ਹੈ।
India news Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਤੀਸਰੀ ਟਰਮ ਦਾ ਪਹਿਲੀ ਵਾਰੀ ਬਜਟ ਕੀਤਾ ਗਿਆ, ਮੋਦੀ ਸਰਕਾਰ ਵੱਲੋਂ ਪਾਸ ਕੀਤਾ ਗਿਆ। ਅੱਜ ਗੱਲਬਾਤ ਕਰਨ, ਲੋਕਾਂ ਨਾਲ ਗੱਲਬਾਤ ਕਰਨ, ਜਾਣਨ ਦੀ ਕੋਸ਼ਿਸ਼ ਕਰਾਂ, ਕੀ ਕਹਿਣਾ ਸਰ, ਕਿ ਅੱਜ ਦਾ ਬਜਟ ਪਾਸ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇੱਥੇ?
ਸਰ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਤਾਂ ਹੁੰਦੀਆਂ ਨਾ, ਉਹਨਾਂ ਨੂੰ ਟਾਈਮ ਟੂ ਟਾਈਮ ਆਪਣੇ ਉਜਾਗਰ ਕਰਦੇ ਹੋ, ਤਾਂ ਕਿ ਉਹ ਜਿਹੜੀਆਂ ਸਾਡੀਆਂ ਮੀਡੀਅਮ ਵਰਗ ਦੀਆਂ, ਗਰੀਬ ਵਰਗ ਦੀਆਂ ਜਿਹੜੀਆਂ ਮੁਸ਼ਕਲਾਤਾਂ ਹੁੰਦੀਆਂ ਨੇ, ਉਹ ਸਰਕਾਰਾਂ ਤੱਕ ਪੁੱਜਣ। ਬਾਕੀ ਰਹੀ ਗੱਲ ਬਜਟ ਦੀ, ਕਿਉਂਕਿ ਬਜਟ ਦੀ ਪੋਜੀਸ਼ਨ ਇਹ ਹੈ ਵੀ ਸਾਨੂੰ, ਮੇਰੀ ਵੀ ਉਮਰ ਅਠਾਹਠ ਅਠਾਹਠ ਸਾਲ ਉਮਰ ਹੋ ਗਈ ਹੈ, ਅਸੀਂ ਹਰ ਸਾਲ ਬਜਟ ਦੇਖਦੇ ਹਾਂ ਤੇ ਬਜਟ ਸੁਣਦੇ ਹਾਂ, ਮਗਰ ਜਿਹੜਾ ਵੀ ਬਜਟ, ਜਦੋਂ ਵੀ ਬਜਟ ਪਾਸ ਕਰਦੇ ਆ, ਜਦੋਂ ਵੀ ਬਜਟ ਡਿਕਲੇਅਰ ਕਰਦੇ ਆ, ਬਜਟ ਦੇ ਤੇ ਲੋਕਾਂ ਨੂੰ ਬਹੁਤ ਵਧੀਆ ਵਧੀਆ ਲਾਲੀਪੌਪ ਦਿੰਦੇ ਆ, ਮਗਰ ਕਿਆ ਕਦੀ ਬਜਟ ਜਿਹੜਾ ਹੈ ਇਹਨਾਂ ਨੇ ਡਿਕਲੇਅਰ ਕੀਤਾ ਹੈ, ਜਿਹੜਾ ਨੇ ਅੱਜ ਪਾਸ ਕੀਤਾ ਹੈ, ਕਿਆ ਕਦੀ ਇੰਪਲੀਮੈਂਟ ਹੋਇਆ ਹੈ? ਕਿਉਂਕਿ ਇਹ ਕਦੀ ਇੰਪਲੀਮੈਂਟ ਨਹੀਂ ਹੁੰਦੇ। ਤੇ ਸਿਰਫ ਬਜਟ ਜਿਹੜਾ ਹੈ ਵਾਹ ਵਾਹੀ ਲੁੱਟਣ ਵਾਸਤੇ ਹੈ ਕਿ ਅਸੀਂ ਬਹੁਤ ਵਧੀਆ ਬਜਟ ਪੇਸ਼ ਕਰਤਾ, ਬਹੁਤ ਵਧੀਆ ਪੇਸ਼ ਕਰਤਾ ਹੈ, ਮਗਰ ਨਹੀਂ, ਬਜਟ ਉਦੋਂ ਤੱਕ ਚੰਗਾ ਨਹੀਂ ਹੋਏਗਾ ਜਦੋਂ ਤੱਕ ਮੀਡੀਅਮ ਵਰਗ ਦੀ ਨਬਜ ਨਹੀਂ ਟਟੋਲੀ ਜਾਏਗੀ। ਮਗਰ ਅਸੀਂ ਇਹ ਚਾਹੁੰਦੇ ਹਾਂ ਸਰਕਾਰ ਕੋਈ ਵੀ ਆਏ, ਉਹ ਮੀਡੀਅਮ ਵਰਗ ਤੇ ਗਰੀਬ ਵਰਗ ਬਾਰੇ ਸੋਚੇ, ਕਿਉਂਕਿ ਅਮੀਰਾਂ ਨੂੰ ਤੇ ਕੋਈ ਫਰਕ ਨਹੀਂ ਪੈਂਦਾ, ਮਹਿੰਗਾਈ ਹੋਏ ਨਾ ਹੋਏ, ਗਰਮੀ ਹੋਏ ਨਾ ਹੋਏ, ਸਰਦੀ ਹੋਏ ਨਾ ਹੋਏ, ਮਗਰ ਜਿਹੜਾ ਮੀਡੀਅਮ ਵਰਗ ਹੈ ਉਹ ਬਿਲਕੁਲ ਇਸ ਲਈ ਜਿਹੜਾ ਨਾ ਉਹ ਬਿਲਕੁਲ ਖਤਮ ਹੋ ਚੁੱਕਿਆ ਦਾ ਮੀਡੀਅਮ ਵਰਗ, ਕਿਉਂਕਿ ਮੀਡੀਅਮ ਵਰਗ ਕੋਲ ਕੋਈ ਵਿਕਲਪ ਹੀ ਨਹੀਂ। ਅਸੀਂ ਛੋਟੇ ਛੋਟੇ ਦੁਕਾਨਦਾਰ ਹਾਂ, ਆਨਲਾਈਨ ਜਿਹੜੇ ਜੇ ਆਪਣੇ ਆਪਣੇ ਸੌਦੇ ਨੇ ਉਹ ਲੋਕੀ ਮੰਗਾ ਲੈਂਦੇ ਨੇ, ਸਾਡੀ ਦੁਕਾਨਾਂ ਤੇ ਕੋਈ ਗਾਹਕ ਨਹੀਂ ਆ ਰਿਹਾ। ਅਸੀਂ ਦੱਸਣਾ, ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਬਜਟ ਨੂੰ ਜਿਹੜੇ ਆਪਣੇ ਇਹਨਾਂ ਪ- ਪੇਸ਼ ਕੀਤਾ ਹੈ, ਸਾਨੂੰ ਦੱਸੋ ਛੋਟੇ ਦੁਕਾਨਦਾਰਾਂ ਨੂੰ ਕੀ ਦਿੱਤਾ ਹੈ, ਮੀਡੀਅਮ ਵਰਗ ਨੂੰ ਕੀ ਦਿੱਤਾ ਹੈ? ਇਸ ਕਰਕੇ ਇਹ ਬਜਟ ਜਿਹੜਾ ਹੈ ਬਿਲਕੁਲ ਹੀ ਲੋਲੀਪਾਪ ਹੈ, ਇਹ ਆਪਣਾ ਸਿਰਫ ਵਾਹੀ ਵਾਹੀ ਲੁੱਟਣ ਵਾਸਤੇ। ਇਹ ਮੋਦੀ ਨੇ ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ, ਮਗਰ ਇਸ ਬਜਟ ਵਿੱਚ ਅਸੀਂ ਦੇਖਿਆ ਕਰਨੇ ਆ ਕੋਈ ਵੀ ਚੀਜ਼ ਵਧੀਆ ਨਹੀਂ ਜਿਹੜਾ ਅਸੀਂ ਸ਼ਾਬਾਸ਼ ਦਈਏ ਮੋਦੀ ਨੂੰ, ਸ਼ਾਬਾਸ਼ ਦਈਏ, ਮਗਰ ਨਹੀਂ।
ਬਿਲਕੁਲ, ਜਿਵੇਂ ਕਿ ਤੁਸੀਂ ਦੇਖਿਆ, ਲੋਕਾਂ ਨੇ ਆਪਣੇ ਰਾਏ ਦਿੱਤੀ ਹੈ, ਦੱਸਿਆ, ਬਜਟ ਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ। ਇਦਾਂ ਹੀ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕੀ ਲੋਕਾਂ ਨੂੰ ਬੈਨੀਫਿਟ ਮਿਲਿਆ ਇਸ ਬਜਟ ਨੂੰ ਲੈ ਕੇ। ਦੋਸਤੋ, India News Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਤੀਸਰੀ ਟਰਮ ਦਾ ਪਹਿਲੀ ਵਾਰੀ ਬਜਟ ਕੀਤਾ ਗਿਆ, ਮੋਦੀ ਸਰਕਾਰ ਵੱਲੋਂ ਪਾਸ ਕੀਤਾ ਗਿਆ। ਅੱਜ ਗੱਲਬਾਤ ਕਰਨ, ਲੋਕਾਂ ਨਾਲ ਗੱਲਬਾਤ ਕਰਨ, ਜਾਣਨ ਦੀ ਕੋਸ਼ਿਸ਼ ਕਰਾਂਗੇ।